ਜਨਤਾ ਪਾਰਟੀ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਅਮਰਜੀਤ ਸਿੰਘ ਉਕਸੀ ਜਿੰਦਾਬਾਦ।
ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਘੱਗੇ ਵਿੱਚ, ਜਿੱਥੇ ਕਿ ਅੱਜ ਹਲਕੇ ਸ਼ੁਤਰਾਣੇ ਦੇ ਵਿੱਚ ਅੱਜ ਘੱਗੇ ਵਿੱਚ ਬੀਜੇਪੀ ਪਾਰਟੀ ਦੇ ਜੋ ਨਵੇਂ ਕਨਵੀਨਰ ਜੋ ਲਗਾਏ ਗਏ ਨੇ, ਸੋ ਆਪਣੇ ਵਿੱਚ ਅੱਜ ਬੀਜੇਪੀ ਪਾਰਟੀ ਦੇ ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੀਤ ਸਿੰਘ ਉਕਸੀ ਹੈ ਜੀ।
ਅੱਜ ਕੀ ਮਤਲਬ ਵਿਸ਼ੇਸ਼ਤਾਵਾਂ ਇੱਥੇ ਜੋ ਇੱਥੇ ਮੀਟਿੰਗ ਅੱਜ ਵਿਸ਼ੇਸ਼ ਤੌਰ ਤੇ ਇੱਥੇ ਕੀਤੀ ਗਈ ਹੈ, ਕੀ ਅੱਜ ਮੇਨ ਏਜੰਡਾ ਹੈ?
ਅ, ਏਜੰਡਾ ਦੇਖੋ ਜੀ ਇਹ ਹੈ ਕਿ ਮੈਨੂੰ ਅ, ਭਾਰਤੀ ਜਨਤਾ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਪੀ ਕੇ ਐਸ ਭਾਰਦਵਾਜ ਜੀ ਵੱਲੋਂ ਜੋ ਹਲਕੇ ਸ਼ੁਤਰਾਣੇ ਦਾ ਕਨਵੀਨਰ ਨਿਯੁਕਤ ਕੀਤਾ ਗਿਆ ਸੀਗਾ ਬੁੱਧੀਜੀਵੀ ਸੈੱਲ ਦਾ, ਸੋ ਅੱਜ ਅਸੀਂ ਜਿਹੜੀ ਇੱਥੇ ਪਹਿਲੀ ਐਂਟਰੀ ਹੈ ਸਾਡੀ, ਅਸੀਂ ਉਹ ਕੀਤੀ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਅਸੀਂ ਇੱਥੇ ਜਿਹੜਾ ਹੈ, ਅ, ਇਕੱਠ ਉਹ ਕੀਤਾ ਸੀਗਾ ਅਤੇ ਲੋਕਾਂ ਨੂੰ ਦੱਸਣ ਦੇ ਲਈ ਹਲਕੇ ਦਿਆਂ ਨੂੰ ਕਿ ਸਾਨੂੰ ਪਾਰਟੀ ਵੱਲੋਂ ਜੋ ਕਨਵੀਨਰ ਨਿਯੁਕਤ ਕੀਤਾ ਗਿਆ, ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ ਤੱਕ ਪਹੁੰਚਾ ਕੇ ਤੇ ਸ- ਨਿਚਲੇ ਸਤਰ ਤੱਕ ਜੋ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਕੇ ਜੋ ਭਾਰਤੀ ਜਨਤਾ ਪਾਰਟੀ ਦੀਆਂ ਸਕੀਮਾਂ ਨੇ ਸਾਰੇ ਹੀ ਘਰ ਘਰ ਪਹੁੰਚਾ ਕੇ, ਸੋ ਜਿਹੜਾ ਮੇਨ ਮੋਟਿਵ ਸੀਗਾ ਅੱਜ ਦਾ ਪ੍ਰੋਗਰਾਮ ਰੱਖਣ ਦਾ ਇਹ ਸੀ।
ਸਰ, ਜੋ ਆਪਣੇ ਹੁਣ ਜਿਵੇਂ ਕਿ ਵੱਖ-ਵੱਖ ਜਿਵੇਂ ਪਾਰਟੀਆਂ ਲਾ ਲਓ ਜਾਂ ਆਪਣੇ ਬੀਜੇਪੀ ਜੋ ਧੜੇਬੰਦੀਆਂ ਬਣਦੀਆਂ ਜਾ ਰਹੀਆਂ ਨੇ, ਉਹਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਧੜੇਬੰਦੀਆਂ ਤਾਂ ਹਰੇਕ ਪਾਰਟੀ ਦੇ ਵਿੱਚ ਹੈ ਜੀ, ਪਰ ਜਿਹੜੀ ਬੀਜੇਪੀ ਪਾਰਟੀ ਉਹਦੇ ਵਿੱਚ ਧੜੇਬੰਦੀ ਹੈ ਜਿਹੜੀ ਬਹੁਤ ਘੱਟ ਹੈ। ਦੇਖੋ, ਜੇ ਕੋਈ ਇੱਥੇ ਇੱਦਾਂ ਦਾ, ਕਿਉਂਕਿ ਮੇਰੀ ਪਹਿਲੀ ਐਂਟਰੀ ਹੈ, ਮੈਨੂੰ ਹਲੇ ਇੰਨਾ ਇੱਥੇ ਬਾਰੇ ਪਤਾ ਨਹੀਂ ਹੈਗਾ, ਸੋ ਜੇਕਰ ਕੋਈ ਇੱਥੇ ਧੜੇਬਾਜ਼ੀ ਹੋਵੇਗੀ, ਅਸੀਂ ਉਹਨੂੰ ਪੂਰੀ ਇਮਾਨਦਾਰੀ ਦੇ ਨਾਲ ਸਾਰੇ ਨਾਲ ਗੱਲਬਾਤ ਕਰਕੇ ਜਿਹੜੀ ਭਾਰਤੀ ਜਨਤਾ ਪਾਰਟੀ ਧੜੇਬੰਦੀ ਆ ਉਹਨੂੰ ਅਸੀਂ ਖਤਮ ਕਰਾਂਗੇ।
ਤੇ ਤੁਸੀਂ ਹੋਰ ਮੇਨ ਮੁੱਖ ਜੋ ਖਬਰ ਇੱਥੇ ਦਿੱਤੀ ਹੈ ਕਿ ਇਹਨਾਂ ਨੂੰ ਵੀ ਬ- ਇੱਥੇ ਨਿਯੁਕਤ ਕੀਤਾ ਗਿਆ ਬੱਤਰਾ ਸਾਹਿਬ ਨੂੰ, ਤੇ ਕਿਹੜੀ ਮਤਲਬ ਤੁਸੀਂ ਉਹਦੇ ਨਿਯੁਕਤ ਕੀਤਾ ਗਿਆ?
ਅ, ਜੋ ਅੱਜ ਸਾਡੇ ਅ, ਮ- ਰਮੇਸ਼ ਕੁਮਾਰ ਬੱਤਰਾ ਜੀ ਨੇ, ਅੱਜ ਉਹਨਾਂ ਨੂੰ ਬੁੱਧੀਜੀਵੀ ਸੈੱਲ ਦਾ ਅਸੀਂ ਅ, ਜੋ ਮ, ਘੱਗਾ ਮੰਡਲ ਹੈ ਉਹਦਾ ਅਸੀਂ ਕਨਵੀਨਰ ਆ ਜਿਹੜਾ ਨਿਯੁਕਤ ਕੀਤਾ ਹੈ।
ਸੋ ਆਪਣੇ ਵਿੱਚ ਹੋਰ ਵੀ ਹੈ ਗੁਰਬਖਸ਼ ਪੰਨੂ ਜੀ ਨੇ ਤੇ ਹੋਰ ਵੀ ਇੱਥੇ ਅ, ਨ- ਅ- ਆਗੂ ਪਹੁੰਚੇ ਹੋਏ ਨੇ ਜਸਪਾਲ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਗੁਰਬਖਸ਼ ਅ, ਪੰਨੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਜੋ ਬੱਤਰਾ ਸਾਹਿਬ ਨੂੰ ਇੱਥੇ ਤੋਂ ਆਪਣੇ ਜੋ ਕਨਵੀਨਰ ਇੱਥੇ ਪਹੁੰਚੇ ਨੇ।
ਹਾਂਜੀ, ਧੰਨਵਾਦ ਜੀ। ਦੇਖੋ, ਅੱਜ ਦੀ ਜਿਹੜੀ ਇਹ ਮੀਟਿੰਗ ਸੀ, ਪਾਰਟੀ ਹਾਈ ਕਮਾਂਡ ਵੱਲੋਂ ਸਾਡੇ ਪਾਰਟੀ ਹਾਈ ਕਮਾਂਡ ਵੱਲੋਂ ਵੱਲੋਂ ਸਾਡੇ ਵੱਡੇ ਵੀਰ ਸਰਦਾਰ ਅਮਰਜੀਤ ਸਿੰਘ ਉਕਸੀ ਜੀ ਨੂੰ ਬੁੱਧੀਜੀਵੀ ਸੈੱਲ ਦਾ ਹਲਕਾ ਸ਼ੁਤਰਾਣਾ ਦੇ ਕਨਵੀਨਰ ਲਗਾ ਕੇ ਭੇਜਿਆ ਗਿਆ। ਅਸੀਂ ਇਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਕਰਦੇ ਹਾਂ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਪਾਰਟੀ ਦੀ ਸਾਰੀ ਵਰਕਰ ਵਰਕਰ ਨੇ, ਵਰਕਰਾਂ ਦੀ ਜਿਹੜੀ ਵੱਡੀ ਲਾਈਨ ਹੈ, ਇੱਥੇ ਬਹੁਤ ਵੱਡੀ ਸੰਖਿਆ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ, ਅਸੀਂ ਸਾਰੇ ਇਕਜੁੱਟ ਹੋ ਕੇ ਸਰਦਾਰ ਅਮਰਜੀਤ ਸਿੰਘ ਉਕਸੀ ਜੀ ਦੇ ਨਾਲ ਚੱਲਾਂਗੇ ਔਰ ਜਿਵੇਂ ਇਹ ਸਾਨੂੰ ਹੁਕਮ ਕਰਨਗੇ, ਮਹਾਰਾਣੀ ਸਾਹਿਬ ਦਾ ਜਿਵੇਂ ਹੁਕਮ ਹੋਊਗਾ, ਅਸੀਂ ਉਸੇ ਤਰ੍ਹਾਂ ਪਾਰਟੀ ਨੂੰ ਮਜ਼ਬੂਤੀ ਵਾਸਤੇ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। ਅਸੀਂ ਆਪਣੇ ਵਿੱਤ ਤੋਂ ਵੱਧ ਕੇ ਪਾਰਟੀ ਲਈ ਸਮਾਂ ਕੱਢਾਂਗੇ ਔਰ ਇੱਥੇ ਪਾਰਟੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਾਂਗੇ। ਪਾਰਟੀ ਮਜ਼ਬੂਤ ਹੋਵੇਗੀ ਤਾਂ ਸਾਡੇ ਲੀਡਰ ਮਜ਼ਬੂਤ ਹੋਣਗੇ, ਗਰੀਬ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਉੱਪਰ ਤੱਕ ਜਾਵੇਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਗਰੀਬ ਲੋਕਾਂ ਦੇ ਵਾਸਤੇ ਬਹੁਤ ਸਾਰੀਆਂ ਸਕੀਮਾਂ ਲੈ ਕੇ ਆ ਚੁੱਕੀ ਹੈ। ਪਹਿਲਾਂ ਵੀ ਬਹੁਤ ਸਾਰੀਆਂ ਅਸੀਂ ਨੇ, ਜਦੋਂ ਮੇਰੇ ਵਾਈਫ ਘੱਗਾ ਤੋਂ ਨਗਰ ਕੌਂਸਲਰ ਸੀਗੇ, ਵਾਰਡ ਨੰਬਰ ਬਾਰਾਂ ਤੋਂ ਕੌਂਸਲਰ ਸੀਗੇ ਮੇਰੇ ਵਾਈਫ ਜੀ, ਅਸੀਂ ਤਕਰੀਬਨ ਸਵਾ ਕਰੋੜ ਦੇ ਨੇੜੇ ਤੇੜੇ ਅਸੀਂ ਸਾਡੇ ਲੋਕਾਂ ਨੂੰ ਜਿਹੜਾ ਭਾਰਤ ਮਨ ਭਾਰਤ ਅਵਾ- ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ ਭਾਰਤੀ ਆਵਾਸ ਯੋਜਨਾ ਜਿਹੜੀ ਹੈ, ਕੇਂਦਰੀ ਆਵਾਸ ਯੋਜਨਾ, ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਉਹਦਾ ਲਾਭ ਅਸੀਂ ਦਵਾ ਚੁੱਕੇ ਹਾਂ। ਸੋ ਹੋਰ ਵੀ ਜਿਹੜੀਆਂ ਵੀ ਜਿਵੇਂ ਕੇਂਦਰ ਦੀਆਂ ਪੈਨਸ਼ਨਾਂ ਹੋ ਗਈਆਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋ ਗਿਆ ਅਤੇ ਹੋਰ ਬਹੁਤ ਜਿਹੜੇ ਕਿਸਾਨ ਸੁਨਿਧੀ ਸਕੀਮਾਂ ਨੇ, ਕਿਸਾਨਾਂ ਦੇ ਸੰਬੰਧ ਦੇ ਵਿੱਚ ਬਹੁਤ ਸਕੀਮਾਂ ਨੇ, ਉਹ ਜਿਹੜੀਆਂ ਨੇ ਅਸੀਂ ਪਾਰਟੀ ਵੱਲੋਂ ਲੋਕਾਂ ਤੱਕ ਲੈ ਕੇ ਜਾਵਾਂਗੇ ਤਾਂ ਜੋ ਕੇਂਦਰ ਦੀਆਂ ਸਕੀਮਾਂ ਦਾ ਲੋਕਾਂ ਨੂੰ ਵੱਧ ਤੋਂ ਵੱਧ ਲਾਭ ਮਿਲ ਸਕੇ ਜੀ।
ਹੁਣ ਤੱਕ ਲੋਕ ਆਪਣੀ ਸਕੀਮਾਂ ਤੋਂ ਵਾਂਝੇ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਤੁਸੀਂ ਹੱਕ ਦਿਵਾਉਣ?
ਬਿਲਕੁਲ ਜੀ, ਬਿਲਕੁਲ। ਕਿਸੇ ਨੂੰ ਵੀ ਅਸੀਂ ਕੇਂਦਰ ਦੀਆਂ ਸਕੀਮਾਂ ਤੋਂ ਵਾਂਝਾ ਨਹੀਂ ਰਹਿਣ ਦੇਵਾਂਗੇ। ਅਸੀਂ ਘਰ ਘਰ ਜਾ ਕੇ ਜਿਹੜੀਆਂ ਪਾਰਟੀ ਦੀਆਂ ਸਕੀਮਾਂ ਨੇ ਉਹ ਅਸੀਂ ਲੋਕਾਂ ਨੂੰ ਦੱਸਾਂਗੇ ਤਾਂ ਜੋ ਉਹ ਉਹਨਾਂ ਸਕੀਮਾਂ ਦਾ ਲਾਭ ਲੈ ਸਕਣ ਜੀ।
ਆਪਣੀ ਵਿੱਚ ਬੀਜੇਪੀ ਪਾਰਟੀ ਦੇ ਮੇਨ ਆਗੂ ਉਹ ਵੀ ਮੌਜੂਦ ਨੇ, ਜਸਪਾਲ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਦੀ ਆਪਣੀ ਅ, ਪਾਰਟੀ ਦੀ ਮਜ਼ਬੂਤੀ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਪਾਰਟੀ ਮੌਜੂਦੀ ਸੀ ਮੈਡਮ, ਜਿਹੜੀ ਸਾਡੀ ਹੁਣ ਇੱਥੇ ਡਿਊਟੀ ਲਾਈ ਹਲਕਾ ਸਤਰਾਣਾ 'ਚ ਮੇਰੇ ਛੋਟੇ ਵੀਰ ਦੀ, ਅਸੀਂ ਇਹਨਾਂ ਦੇ ਮੋਢਾ ਨਾਲ ਮੋਢਾ ਲਾ ਕੇ ਪੂਰੇ ਸਾਰੇ ਪਿੰਡਾਂ 'ਚ ਘਰ ਘਰ ਜਾਵਾਂਗੇ। ਜਿੰਨੇ ਵੀ ਕੋਈ ਗਰੀਬ ਆ, ਅਮੀਰ ਆ, ਸਭ ਨਾਲ ਅਸੀਂ ਸਾਂਝ ਪਾ ਕੇ ਆਪਣੀ ਪਾਰਟੀ ਦੀ ਮਜ਼ਬੂਤੀ ਲਈ ਪੂਰਾ ਕੰਮ ਕਰਾਂਗੇ।
ਹਲਕੇ ਦੇ ਵਿੱਚ ਮਿਹਨਤ ਕਰਕੇ, ਯਾਨੀ ਕਿ ਪਾਰਟੀ ਦੀ ਮਜ਼ਬੂਤੀ ਲਈ ਤੁਸੀਂ
ਇੱਥੇ ਹੀ ਰਹਿੰਦੇ ਹਾਂ, ਇੱਥੇ ਹੀ ਰਹਿੰਦੇ ਹਾਂ ਅਸੀਂ, ਦਿਨ ਰਾਤ ਕੀ ਦਿਨ ਰਾਤ ਇੱਥੇ ਹੀ ਰਹਿਣਾ ਅਸੀਂ, ਹਲਕੇ ਦੇ ਵਿੱਚ ਹੀ ਰਹਾਂਗੇ, ਹਲਕੇ 'ਚ ਰਹਿ ਕੇ ਸਾਰੇ ਦੇ ਸਮੱਸਿਆ। ਹਾਂ, ਕੋਸ਼ਿਸ਼ ਨਹੀਂ ਮੈਡਮ, ਕੱਢੀ ਕੱਢਾਂਗੇ, ਪਾਰਟੀ ਦੀ ਝੋਲੀ ਪਾ ਕੇ ਆਵਾਂਗੇ। ਹਾਂਜੀ।
ਸੋ ਤੁਸੀਂ ਹੁਣ ਦੇਖਿਆ ਆਪਾਂ ਨੇ ਜੋ ਆਪਣੇ ਅਮਰਜੀਤ ਸਿੰਘ ਉਸਕੀ ਵੀ ਜੋ ਇੱਥੇ ਜੋ ਕੋਆਰਡੀਨੇਟਰ ਲਗਾਏ ਗਏ ਨੇ ਆਪਣੇ ਹਲਕੇ ਦੇ ਵਿੱਚ, ਸੋ ਰਮੇਸ਼ ਰਮੇਸ਼ ਪ੍ਰਧਾਨ ਨੂੰ ਵੀ ਇੱਥੇ ਅ, ਪ੍ਰਧਾਨਗੀ ਤੋਂ ਨਿਯੁਕਤ ਕੀਤਾ ਗਿਆ ਹੈ। ਅ, ਬੱਤਰਾ ਸਾਹਿਬ ਵੀ ਮੌਜੂਦ ਨੇ, ਬੀਜੇਪੀ ਪਾਰਟੀ ਦੇ ਜੋ ਮੇਨ ਆਗੂ ਨੇ, ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਜੋ ਸੇਵਾਵਾਂ ਨਿਭਾ ਰਹੇ ਨੇ। ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕरें। ਬੱਤਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਪਹਿਲਾਂ ਤਾਂ।
ਹਾਂਜੀ, ਤੁਹਾਨੂੰ ਮੁਬਾਰਕਾਂ ਜੀ, ਤੇ ਤੁਸੀਂ ਸਾਡੇ ਨਾਲ ਸ਼ੁਰੂ ਤੋਂ ਸਾਥ ਦਿੱਤਾ ਹੈ। ਤੇ ਮੈਂ ਤਾਂ ਇਹੀ ਕਹਿਣਾ ਵੀ ਅਮਰਜੀਤ ਜੀ ਬਹੁਤ ਵਧੀਆ ਤੇ ਲਾਇਕ, ਬਹੁਤ ਟੌਪ ਦੇ ਸਾਨੂੰ ਉਮੀਦਵਾਰ ਹੀ ਸਮਝੋ ਮਿਲ ਗਏ ਨੇ। ਤੇ ਇਹਨਾਂ ਨੇ ਮੈਨੂੰ, ਮ- ਮੈਂ ਇਹਨਾਂ ਨੂੰ ਪਹਿਲੀ ਵਾਰੀ ਇਹਨਾਂ ਨੇ ਮੈਨੂੰ ਨਿਯੁਕਤ ਕਰਤਾ, ਮੇਰੀ ਬਾਰੇ ਪੁੱਛਿਆ ਵੀ ਨਹੀਂ ਹੈਗਾ। ਮੈਂ ਤਾਂ ਇੱਕ ਮਾੜਾ ਜਿਹਾ ਨਿਮਾਣਾ ਗਰੀਬ ਇੱਕ ਉਹ ਆ ਇਨਸਾਨ ਆ। ਜਦੋਂ ਮਹਾਰਾਣੀ ਸਾਹਿਬ ਕਹਿੰਦੇ ਨੇ ਉਦੋਂ ਤੁਰਦਾ ਮੈਂ, ਉਦੋਂ ਦਾ ਮ-
ਇਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਤਨਦੇਹੀ ਨਾਲ ਸਾਥ
ਇਹਨਾਂ ਦਾ ਸਾਥ ਪੂਰਾ ਦਾਂਗੇ ਜੀ। ਜਦੋਂ ਇਹਨਾਂ ਨੇ ਮੇਰਾ ਸਾਥ ਦਿੱਤਾ ਹੈ, ਮੈਂ ਇਹਨਾਂ ਦਾ ਦਊਂਗਾ।
ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਹਰ ਜਾਣਕਾਰੀ, ਹਰ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਸਕੀਏ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ।
ਬੀਬਾ ਜੈਇੰਦਰ ਕੌਰ ਜਿੰਦਾਬਾਦ, ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ, ਅਮਰਜੀਤ ਸਿੰਘ ਉਕਸੀ ਜਿੰਦਾਬਾਦ। ਮੈਂ ਬੇਨਤੀ ਕਰੂੰਗਾ।